ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਬਹੁਤ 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 ਵਧੀਆ ਹੋਵੋਗੇ। ਮੇਰਾ ਨਾਮ ਜਸਪ੍ਰੀਤ ਆ ਤੇ ਮੈਂ ਵੀਡੀਓਜ਼ ਬਣਾਉਂਦੀ ਹਾਂ lawofattraction, lawofkarma, lawofvibration. Main topics ਇਹੀ ਨੇ, ਪਰ ਮੈਂ ਲਾਅ ਆਫ ਅਟਰੈਕਸ਼ਨ ਨੂੰ ਕਾਫੀ ਚੀਜ਼ਾਂ ਦੇ ਵਿੱਚ ਯੂਜ਼ ਕੀਤਾ ਵਾ ਤੇ ਉਹਦੇ 'ਤੇ ਵੀ ਵੀਡੀਓਜ਼ ਬਣਾਉਂਦੀ ਹਾਂ। ਤੇ ਤੁਸੀਂ ਮੇਰੀ ਇੱਕ ਵੀਡੀਓ ਨੂੰ ਬਹੁਤ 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 ਜ਼ਿਆਦਾ ਪਿਆਰ ਦਿੱਤਾ। ਉਹ ਵੀਡੀਓ ਸੀਗੀ ਅਰਦਾਸ ਕਿਵੇਂ ਕਰੀਏ ਤੇ ਅਰਦਾਸ ਦੀ ਸ਼ਕਤੀ। ਕਿਉਂਕਿ ਓਬਵੀਅਸਲੀ ਨਾ ਆਪਾਂ ਜਿਹੜੇ ਪੰਜਾਬੀ ਆ, ਪੰਜਾਬ ਦੇ ਵਿੱਚ ਆ ਜਾਂ ਸਿੱਖ ਫੈਮਲੀਜ਼ ਨੂੰ ਬਿਲੋਂਗ ਕਰਦੇ ਆ, ਉਹ ਅਰਦਾਸ ਨਾਲ, ਪਾਠ ਨਾਲ, ਗੁਰਬਾਣੀ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਨੇ ਅਤੇ ਉਹਨਾਂ ਨੂੰ ਹੈਲਪ ਮਿਲ ਜਾਂਦੀ ਆ, ਇੱਕ ਕਨੈਕਸ਼ਨ ਮਿਲ ਜਾਂਦਾ ਵਾ। ਜਦੋਂ ਆਪਾਂ ਮਤਲਬ ਕਿ ਪਾਠ ਦੀ, ਲਾਅ ਆਫ ਅਟਰੈਕਸ਼ਨ ਦੀ ਇਕੱਠਿਆਂ ਗੱਲ ਕਰਦੇ ਆ ਨਾ, ਤਾਂ ਇੱਕ ਕਨੈਕਸ਼ਨ ਜਿਹਾ ਬਣ ਜਾਂਦਾ ਵਾ। ਅਤੇ ਮੇਰੀ ਉਹ ਵੀਡੀਓ ਨੂੰ ਇੰਨਾ ਭਰ ਭਰ ਕੇ ਪਿਆਰ ਆ ਰਿਹਾ, ਕਿਉਂਕਿ ਉਹਦੇ 'ਚ ਇੱਕ ਨਵੀਂ ਜਿਹੀ ਗੱਲ ਦੱਸੀ ਹੋਈ ਆ ਹਰ ਇੱਕ ਨੂੰ, ਅਤੇ ਜਿਹਨੇ ਨਹੀਂ ਸੁਣੀ ਤਾਂ ਜ਼ਰੂਰ ਜਾ ਕੇ ਵੀਡੀਓਜ਼ ਸੁਣਿਓ। ਅਤੇ ਕੁਛ ਡਾਊਟ ਸੀਗੇ ਉਹ ਵੀਡੀਓ ਦੇ ਉੱਤੇ, ਤਾਂ ਮੈਂ ਸੋਚਿਆ ਕਿ ਅੱਜ ਕਿਉਂ ਨਾ ਉਹ ਡਾਊਟ ਹੀ ਕਲੀਅਰ ਕੀਤੇ ਜਾਣ। ਕੁਛ ਕਮੈਂਟ, ਮਤਲਬ 99% ਕਮੈਂਟ ਬਹੁਤ ਜ਼ਿਆਦਾ ਪਿਆਰੇ ਨੇ, thank you so ਮੱਚ। ਮਤਲਬ ਮੇਰੀਆਂ ਉਹ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, thank you. ਅਤੇ ਬਾਕੀ ਵੀਡੀਓਜ਼ ਨੂੰ ਵੀ ਐਵੇਂ ਹੀ ਪਿਆਰ ਦੇਵੋ ਜਿਵੇਂ ਉਹਨੂੰ ਦਿੱਤਾ ਵਾ। ਮੈਜਿਕ ਸੀਰੀਜ਼ ਸਟਾਰਟ ਕੀਤੀ ਸੀ, ਸਪੈਸ਼ਲੀ ਤੁਹਾਡੇ ਸਾਰਿਆਂ ਲਈ ਪੰਜਾਬੀ ਦੇ ਵਿੱਚ ਬਣਾਈ ਆ। ਉਹਨਾਂ ਅਸਾਈਨਮੈਂਟਸ ਨੂੰ ਜ਼ਰੂਰ ਕਰੋ, ਆਪਣੀ ਲਾਈਫ ਦੇ ਵਿੱਚ ਜ਼ਰੂਰ ਲੈ ਕੇ ਆਓ, ਤਾਂ ਕਿ ਤੁਸੀਂ ਇੱਕ ਮੇਜਰ ਸ਼ਿਫਟ ਲੈ ਕੇ ਆ ਸਕੋ ਆਪਣੀ ਲਾਈਫ 'ਚ। ਚਲੋ ਉਹਦੇ 'ਤੇ ਮੈਂ ਫਿਰ ਤੋਂ ਅਲੱਗ ਇੱਕ ਵੀਡੀਓ ਬਣਾਉਂਗੀ। ਅੱਜ ਆਪਾਂ ਅਰਦਾਸ ਦੇ, ਜਿਹੜੀ ਮੈਂ ਉਹ ਬਣਾਈ ਸੀ ਅਰਦਾਸ ਦੀ ਸ਼ਕਤੀ, ਅਰਦਾਸ ਕਿਵੇਂ ਕਰੀਏ, ਉਹਦੀ ਗੱਲ ਕਰਦੇ ਹਾਂ। ਇੱਕ ਕਮੈਂਟ ਮੈਨੂੰ ਉਹਦੇ ਵਿੱਚ ਆਇਆ ਸੀਗਾ ਕਿ ਦੱਸੋ ਕਿ ਐਗਜ਼ੈਕਟਲੀ ਅਰਦਾਸ ਕਿਵੇਂ ਕਰਨੀ ਆ, ਹੈ ਨਾ। ਜਿਵੇਂ ਆਪਾਂ ਗੁਟਕਾ ਸਾਹਿਬ ਤੋਂ ਅਰਦਾਸ ਕਰਦੇ ਹਾਂ ਨਾ, ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ, ਉਹਦੇ ਐਂਡ ਦੇ ਉੱਤੇ ਅਰਦਾਸ ਦਿੱਤੀ ਹੁੰਦੀ ਆ, ਉਹੀ ਵਾਲੀ ਅਰਦਾਸ ਆਪਾਂ ਕਰਨੀ ਆ। ਅਤੇ ਜਦੋਂ ਆਉਂਦਾ ਵਾ ਕਿ ਹੇ ਨਿਮਾਣੇ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਪੰਜ ਬਾਣੀਆਂ ਦੇ ਪਾਠ ਦੀ ਅਰਦਾਸ ਹੈ ਜੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਸ਼ੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ, ਅੰਮ੍ਰਿਤ ਵੇਲੇ ਦੀ ਦਾਤ ਦੇਣਾ, ਸਵਾਸਾਂ ਸਭ ਦਾ ਨਾਮ ਜਪਵਾਉਣਾ। ਉਸ ਤੋਂ ਬਾਅਦ ਵਿੱਚ ਆਪਾਂ ਜੋ ਵੀ ਆਪਣੀ ਮੰਗ ਹੁੰਦੀ ਆ, ਆਪਾਂ ਉਹ ਮੰਗਦੇ ਹਾਂ। ਆਪਾਂ ਜਿਵੇਂ ਕਹਿੰਦੇ ਹਾਂ, ਬਾਬਾ ਜੀ ਮੇਰੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਉਹਦਾ ਵਿਆਹ ਕਰਵਾ ਦਿਓ, ਹੈ ਨਾ। ਬਸ ਮੈਂ ਇੱਥੇ ਇੰਨਾ ਕੁ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਕਿ ਇਹ ਕਹਿਣ ਦੀ ਜਗ੍ਹਾ ਇਹ ਕਹਿ ਦਿਓ ਕਿ ਬਾਬਾ ਜੀ thank you so ਮੱਚ, ਮੇਰੇ ਬੱਚੇ ਦਾ ਵਿਆਹ ਹੋ ਗਿਆ, ਬਹੁਤ ਸੋਹਣੀ ਨੂੰਹ ਰਾਣੀ ਮੇਰੇ ਘਰ ਦੇ ਵਿੱਚ ਆਈ ਆ, ਜਿੱਦਾਂ ਅਸੀਂ ਚਾਹੁੰਦੇ ਸੀ, ਜਿੱਦਾਂ ਦਾ ਸੁਭਾਅ ਅਸੀਂ ਚਾਹੁੰਦੇ ਸੀ, ਬਿਲਕੁਲ ਉੱਦਾਂ ਦੀ ਆ, ਸਾਡੇ ਪਰਿਵਾਰ ਦੇ ਵਿੱਚ ਘੁਲ ਮਿਲ ਗਈ ਆ। ਤੁਸੀਂ ਦੇਖੋਗੇ ਉਸ ਜਿਵੇਂ ਤੁਸੀਂ ਮੰਗਦੇ ਹੋ ਉਹਦੇ ਵਿੱਚ ਅਤੇ ਇਹਦੇ ਵਿੱਚ ਬਹੁਤ ਫਰਕ ਹੋਣਾ ਵਾ, ਠੀਕ ਆ। ਜਦੋਂ ਤੁਸੀਂ ਮੰਗਦੇ ਹੋ ਨਾ, ਮੈਂ ਇਹ ਨਹੀਂ ਕਹਿੰਦੀ ਕਿ ਤੁਹਾਡੀ ਅਰਦਾਸ ਪੂਰੀ ਨਹੀਂ ਹੋਊਗੀ, ਹੋ ਜਾਊਗੀ, ਪਰ ਤੁਸੀਂ ਫਰਕ ਦੇਖਿਓ ਆਪ ਹੀ ਕਰਕੇ। ਜਦੋਂ ਤੁਸੀਂ ਐਕਸਪਲੇਨ ਕਰੋਗੇ ਨਾ ਰੱਬ ਨੂੰ ਅੱਗੇ ਅਰਦਾਸ ਨੂੰ, 2-4 ਮਿੰਟ ਵੱਧ ਜ਼ਰੂਰ ਲੱਗ ਸਕਦੇ ਨੇ, ਪਰ ਅਰਦਾਸ ਦਾ ਮਤਲਬ ਇਹੀ ਹੁੰਦਾ ਵਾ, ਠੀਕ ਆ। ਤੁਸੀਂ ਜਦੋਂ ਦੇਖੋਗੇ ਨਾ ਉਹਨੂੰ, ਮਤਲਬ ਕਿ ਤੁਸੀਂ ਦੇਖੋਗੇ ਕਿ ਤੁਸੀਂ ਉਸ ਦੁਨੀਆ 'ਚ ਪਹੁੰਚ ਗਏ ਹੋ ਕਿ ਵਾਕਈ ਤੁਹਾਡੀ ਨੂੰਹ ਉਸ ਘਰ ਦੇ ਵਿੱਚ ਫਿਰ ਰਹੀ ਆ। ਇੱਕ ਐਗਜ਼ਾਮਪਲ ਆ, ਜਿਵੇਂ ਤੁਸੀਂ ਬੇਬੀ ਦੇ ਲਈ ਵੀ ਅਰਦਾਸ ਕਰਨੀ ਚਾਹੁੰਦੇ ਹੋ ਨਾ, ਜੇ ਤੁਸੀਂ ਕਹਿੰਦੇ ਹੋ ਕਿ ਬਾਬਾ ਜੀ ਮੈਨੂੰ ਇੰਨੇ ਸਾਲ ਹੋ ਗਏ ਵਿਆਹ ਨੂੰ ਅਤੇ ਮੇਰੇ ਬੱਚਾ ਨਹੀਂ ਹੋ ਰਿਹਾ, ਢਹਿੰਦੀ ਕਲਾ ਵਾ ਨਾ, ਤੁਸੀਂ ਉਹਦੀ ਜਗ੍ਹਾ 'ਤੇ ਕਹੋ ਕਿ ਬਾਬਾ ਜੀ thank you so ਮੱਚ, ਤੁਸੀਂ ਮੈਨੂੰ ਔਲਾਦ ਦਾ ਸੁੱਖ ਦਿੱਤਾ, ਮੇਰੀ ਝੋਲੀ ਖੁਸ਼ੀਆਂ ਨਾਲ ਭਰਤੀ, ਮੈਂ ਮਾਂ ਬਣਨ ਵਾਲੀ ਹਾਂ।
ਤੁਸੀਂ ਦੇਖਿਓ ਤੇ ਫਰਕ ਕਿੰਨਾ ਦੋਨਾਂ ਚੀਜ਼ਾਂ ਦੇ ਵਿੱਚ। ਇਹੀ ਗਲਤੀ ਮਤਲਬ ਮੈਂ ਕਰ ਰਹੀ ਸੀ ਆਪਣੀ ਲਾਈਫ ਦੇ ਵਿੱਚ। ਦੇਖੋ, ਆਪਾਂ ਨਾ ਜਿਵੇਂ ਹੁਣ ਮੈਂ ਆ, ਠੀਕ ਆ, ਮੈਂ ਪਾਠ ਕਰਦੀ ਹਾਂ, ਪੰਜ ਬਾਣੀਆਂ ਦਾ ਪਾਠ ਵੀ ਕਰਦੀ ਹਾਂ, ਸਹਿਜ ਪਾਠ ਵੀ ਸ਼ੁਰੂ ਕੀਤੇ ਹੋਏ ਨੇ, ਪਰ ਨਾ ਕਿਤੇ ਨਾ ਕਿਤੇ ਜਾ ਕੇ ਤੁਸੀਂ ਦੇਖੋਗੇ ਕਿ ਆਪਾਂ ਉਨਾ ਪਾਠ ਨਹੀਂ ਕਰ ਪਾਉਂਦੇ ਕਿ ਜਿਵੇਂ ਕੋਈ ਸੰਤ ਨੇ, ਹੈ ਨਾ, ਕੋਈ ਸ਼ਹੀਦ ਸਿੰਘ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਇਹਨਾਂ ਨੇ ਤਾਂ ਕਿੰਨੇ ਕਿੰਨੇ ਪਾਠ ਕੀਤੇ। ਸੰਤ ਜਰਨੈਲ ਭਿੰਡਰਾਂ ਵਾਲੇ ਨੇ ਮਤਲਬ ਪਤਾ ਨਹੀਂ ਕਹਿੰਦੇ ਸੀ 35 ਪਾਠ ਇੱਕ ਦਿਨ 'ਚ ਜਪਜੀ ਸਾਹਿਬ ਜੀ ਦੇ ਕਰ ਦਿੰਦੇ ਨੇ। ਹੁਣ ਆਪਾਂ ਤਾਂ ਉਨੇ ਕਰ ਹੀ ਨਹੀਂ ਨਾ ਸਕਦੇ ਹੈਗੇ, ਆਪਾਂ ਤਾਂ ਉੱਥੇ ਉਸ ਲੈਵਲ 'ਤੇ ਹੀ ਨਹੀਂ ਪਹੁੰਚ ਪਾ ਰਹੇ ਹੈਗੇ। ਆਪਾਂ ਨੂੰ ਤਾਂ ਇੱਕ ਪਾਠ ਕਰਨਾ ਔਖਾ ਹੋ ਜਾਂਦਾ ਵਾ। ਅਤੇ ਤਾਂ ਕਰਕੇ ਨਾ ਮੈਂ ਫਿਰ ਜਦੋਂ ਮੇਰੀ ਲਾਈਫ ਦੇ ਵਿੱਚ ਵੀ ਪ੍ਰੋਬਲਮਸ ਸੀਗੀਆਂ, ਫਿਰ ਮੈਂ ਇੱਦਾਂ ਹੀ ਅਰਦਾਸ ਕਰਨੀ ਸਟਾਰਟ ਕੀਤੀ। ਦੂਜੇ ਨੰਬਰ ਦੇ ਉੱਤੇ ਨਾ ਬੰਦਾ ਮਤਲਬ ਕਿ ਜਦੋਂ ਦੁਖੀ ਹੁੰਦਾ, ਉਦੋਂ ਹੱਥ ਪੈਰ ਬਹੁਤ ਮਾਰਦਾ ਵੀ ਮੈਨੇ ਕਿਤੋਂ ਵੀ ਗੱਲ ਬਣ ਜਾਵੇ ਬਸ। ਮੈਂ ਲਾਅ ਆਫ ਅਟਰੈਕਸ਼ਨ ਦੀਆਂ ਬੁੱਕਸ ਪੜ੍ਹਦੀ ਸੀਗੀ ਨਾ, ਅਤੇ ਮੈਂ ਫਿਰ ਮਤਲਬ ਜ਼ਿਆਦਾਤਰ ਆਪਣੀ ਲਾਈਫ ਦੇ ਵਿੱਚ ਪੋਜ਼ੀਟਿਵ ਰਹਿਣ ਲੱਗੀ। ਜਿਵੇਂ ਲਾਅ ਆਫ ਅਟਰੈਕਸ਼ਨ ਦੱਸਦਾ ਵਾ, ਉਹਦੇ ਵਿੱਚ ਲਾਅ ਆਫ ਅਟਰੈਕਸ਼ਨ ਕੀ ਆ ਨਾ, ਆਕਰਸ਼ਣ ਦਾ ਨਿਯਮ punjabi 'ਚ ਮੈਂ ਤੁਹਾਨੂੰ ਜੇ ਦੱਸਾਂ, ਉਹ ਆਪਾਂ ਨੂੰ ਕਹਿੰਦਾ ਵਾ ਕਿ ਜੋ ਤੁਸੀਂ ਚਾਹੁੰਦੇ ਹੋ, ਤੁਸੀਂ ਆਲਰੇਡੀ ਉਸ ਸਟੇਟ ਦੇ ਵਿੱਚ ਰਹਿਣ ਲੱਗ ਜਾਓ। ਜਿਵੇਂ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਮਤਲਬ ਕਿ ਬੱਚੇ ਦਾ ਵਿਆਹ ਹੋ ਜਾਵੇ ਨਾ, ਤੁਸੀਂ ਆਲਰੇਡੀ ਉਸ ਸਟੇਟ 'ਚ ਆ ਜਾਓ ਕਿ ਉਹਦਾ ਵਿਆਹ ਹੋ ਚੁੱਕਿਆ ਵਾ। ਇਹ ਲਾਅ ਆਫ ਅਟਰੈਕਸ਼ਨ ਕਹਿੰਦਾ ਵਾ। ਅਤੇ ਮੈਂ ਨਾ ਸਾਰਾ ਦਿਨ ਲਾਅ ਆਫ ਅਟਰੈਕਸ਼ਨ ਯੂਜ਼ ਕਰਨਾ ਅਤੇ ਮੈਂ ਮਤਲਬ ਸਾਰਾ ਦਿਨ ਪੋਜ਼ੀਟਿਵ ਰਹਿਣਾ, ਪੋਜ਼ੀਟਿਵ ਬੋਲਣਾ, ਪੋਜ਼ੀਟਿਵ ਗੱਲਾਂ ਕਰਨੀਆਂ, ਪੋਜ਼ੀਟਿਵ ਹੀ ਲਿਖਣਾ, ਸਭ ਕੁਛ ਪੋਜ਼ੀਟਿਵ ਪੋਜ਼ੀਟਿਵ। ਪਰ ਜਦੋਂ ਮੈਂ ਪਾਠ ਕਰਕੇ ਅਰਦਾਸ ਕਰਨੀ, ਉੱਥੇ ਮੈਂ ਫੇਰ ਮਤਲਬ ਉਹੀ ਗੱਲ ਕਹਿ ਦੇਣੀ ਕਿ ਬਾਬਾ ਜੀ ਇੱਦਾਂ ਕਰ ਦਿਓ। ਉਹ ਉਨੇ ਡਿਲੇ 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 ਹੋਈ ਜਾਂਦਾ ਸੀ, ਕਿਉਂਕਿ ਜਿਹੜਾ ਪਾਠ ਆ ਉਹਦੇ 'ਚ ਬਹੁਤ ਸ਼ਕਤੀ ਆ ਅਤੇ ਫਿਰ ਅਰਦਾਸ ਕਰਨ 'ਚ ਤਾਂ ਮਤਲਬ ਪੁੱਛੋ ਨਾ ਕਿ ਪੂਰੀ ਦੁਨੀਆ ਦੀ ਸ਼ਕਤੀ ਉਹਦੇ 'ਚ ਸਮਾਈ ਹੋਈ ਆ ਜਦੋਂ ਆਪਾਂ ਅਰਦਾਸ ਕਰਦੇ ਹਾਂ। ਫਿਰ ਮੈਂ ਸੋਚਿਆ ਵੀ ਇਹਨੂੰ ਥੋੜ੍ਹਾ ਜਿਹਾ ਆਪਦੇ ਅਕੋਰਡਿੰਗ ਚੇਂਜ ਕਰਕੇ ਦੇਖਦੀ ਹਾਂ। ਮੈਂ ਚੇਂਜ ਕੀਤਾ, ਮੈਨੂੰ ਰਿਜ਼ਲਟਸ ਮਿਲੇ। ਇੱਕ ਚੀਜ਼ 'ਚ ਨਹੀਂ, ਮੈਨੂੰ ਕਾਫੀ ਚੀਜ਼ਾਂ 'ਚ ਰਿਜ਼ਲਟਸ ਮਿਲੇ। ਫਿਰ ਇੱਕ ਮੈਂ ਤੁਹਾਨੂੰ ਚੀਜ਼ ਹੋਰ ਦੱਸਦੀ ਹਾਂ। ਦੇਖੋ, ਜਿਹੜਾ ਪਰਮਾਤਮਾ ਨਾ, ਉਹ ਆਪਣੇ ਤੋਂ ਬਾਹਰ ਨਹੀਂ ਹੈਗੇ। ਕੋਈ ਬਾਹਰ ਕੋਈ ਕਿਸੇ ਨੇ ਦੇਖੇ ਤਾਂ ਨਹੀਂ ਪਰਮਾਤਮਾ, ਉਹ ਆਪਣੇ ਅੰਦਰ ਹੀ ਨੇ ਸਭ ਦੇ, ਠੀਕ ਆ ਨਾ। ਉਹ ਆਪਣੇ ਫਰੈਂਡ ਨੇ, ਉਹ ਆਪਣੇ ਮਾਂ ਬਾਪ ਨੇ। ਹੁਣ ਆਪਾਂ ਆਪਣੇ ਮਾਂ ਬਾਪ ਤੋਂ ਖੁਸ਼ੀ ਖੁਸ਼ੀ ਕੋਈ ਵੀ ਚੀਜ਼ ਮਤਲਬ ਮੰਗ ਸਕਦੇ ਹਾਂ ਐਵੇਂ ਕਹਿ ਕੇ ਇਸ ਤਰੀਕੇ ਦੇ ਨਾਲ, ਅਤੇ ਉਹ ਖੁਸ਼ੀ ਖੁਸ਼ੀ ਆਪਾਂ ਨੂੰ ਦੇਣਗੇ ਵੀ। ਹੁਣ ਤੁਸੀਂ ਇੱਕ ਗੱਲ ਹੋਰ ਨੋਟ ਕਰਿਓ ਕਦੇ ਆਪਣੀ ਲਾਈਫ ਦੇ ਵਿੱਚ, ਕਿਸੇ ਦਾ ਨਾ ਆਪਣੇ ਦਾਦਾ ਦਾਦੀ ਨਾਲ, ਨਾਨਾ ਨਾਨੀ ਨਾਲ ਬਹੁਤ ਪਿਆਰ ਹੋਊਗਾ ਨਾ, ਉਹ ਹੱਸ ਕੇ ਕੋਲ ਜਾ ਕੇ ਬੈਠ ਕੇ ਕਹਿਣਗੇ ਵੀ ਮੈਨੂੰ ਆਹ ਚੀਜ਼ ਐਵੇਂ ਮਤਲਬ ਕਿ ਮਿਲ ਗਈ ਆ, ਮੈਨੂੰ ਚਾਹੀਦੀ ਆ। ਉਹਨਾਂ ਨੇ ਹੱਸ ਕੇ ਉਹ ਚੀਜ਼ ਉਹਨਾਂ ਨੂੰ ਦੇ ਦੇਣੀ ਆ। ਅਤੇ ਕਿੱਥੇ ਇੱਕ ਕੋਈ ਬਜ਼ੁਰਗ ਘਰ ਦੇ ਵਿੱਚ ਖੜੂਸ ਜਿਹਾ ਬਜ਼ੁਰਗ ਹੋਊਗਾ, ਉਹਨੂੰ ਘਰ 'ਚ ਕਿਸੇ ਦਾ ਕੁਛ ਪਤਾ ਹੀ ਨਹੀਂ ਹੋਣਾ ਹੈਗਾ ਵੀ ਕਿਸੇ ਨੂੰ ਕੀ ਚਾਹੀਦਾ, ਕਿਸੇ ਨੂੰ ਕੀ ਨਹੀਂ, ਉਹ ਆਪਣੀ ਉਹਦੇ 'ਚ ਫਿਰਦਾ ਰਹੂਗਾ। ਅਤੇ ਆਪਾਂ ਪਰਮਾਤਮਾ ਨੂੰ ਕੀ ਸਮਝਿਆ, ਤੁਸੀਂ ਇਹ ਦੱਸੋ? ਉਹ ਖੜੂਸ ਬਜ਼ੁਰਗ ਸਮਝਿਆ ਜਾਂ ਤੁਸੀਂ ਉਹ ਪਿਆਰੇ ਜਿਹੇ ਦਾਦਾ ਦਾਦੀ, ਨਾਨਾ ਨਾਨੀ ਜਾਂ ਆਪਣੇ ਮਾਤਾ ਪਿਤਾ ਸਮਝਿਆ, ਪਿਆਰੇ ਪਿਆਰੇ ਜਿਹੜੇ ਆਪਾਂ ਨੂੰ ਇੰਨਾ ਪਿਆਰ ਕਰਦੇ ਨੇ, ਜਿਹੜੇ ਆਪਣੀ ਇੱਕ ਗੱਲ ਦੇ ਉੱਤੇ ਆਪਾਂ ਨੂੰ ਚੀਜ਼ ਦੇ ਦਿੰਦੇ ਨੇ? ਉਹੀ ਨੇ ਨਾ ਉੱਪਰ ਵਾਹਿਗੁਰੂ ਜੀ, ਉਹੀ ਨੇ ਨਾ। ਅਤੇ ਫਿਰ ਆਪਾਂ ਉਹਨਾਂ ਨੂੰ ਆਪਣੇ ਤੋਂ ਇੰਨਾ ਦੂਰ ਕਿਉਂ ਸਮਝਿਆ ਕਿ ਆਪਾਂ ਨੂੰ ਉਹਨਾਂ ਤੋਂ ਝੁੱਕ ਕੇ ਹਰ ਚੀਜ਼ ਮੰਗਣੀ ਪੈਣੀ ਹੈ ਅਤੇ ਤਾਂ ਹੀ ਉਹ ਆਪਾਂ ਨੂੰ ਦੇਣਗੇ? ਐਵੇਂ ਨਹੀਂ ਹੁੰਦਾ ਹੈਗਾ। ਜੇ ਕਿਸੇ ਨੇ ਆਪਣੀ ਲਾਈਫ 'ਚ ਕੁਛ ਚੀਜ਼ਾਂ ਨੂੰ ਅਟਰੈਕਟ ਕੀਤਾ ਵਾ ਨਾ, ਇਹਦਾ ਮਤਲਬ ਕਿ ਉਹਨੇ ਉਹ ਚੀਜ਼ ਅਜ਼ਮਾਈ ਆ ਤਾਂ ਕੀਤਾ। ਮੈਨੂੰ ਇੱਕ ਕਮੈਂਟ ਆਇਆ ਸੀਗਾ ਵੀਡੀਓ ਦੇ ਉੱਤੇ ਕਿ ਤੁਸੀਂ ਵਿਊਜ਼ ਲੈਣ ਦੇ ਮਾਰੇ ਇਹ ਸਭ ਕੁਛ ਕਰ ਰਹੇ ਹੋ, ਤਾਂ ਲਾਅ ਆਫ ਅਟਰੈਕਸ਼ਨ ਆ, ਤੁਸੀਂ ਲਾਅ ਆਫ ਅਟਰੈਕਸ਼ਨ ਨੂੰ ਅਰਦਾਸ 'ਚ ਕਿਵੇਂ ਯੂਜ਼ ਕਰ ਸਕਦੇ ਹੋ? ਅਰਦਾਸ ਅਲੱਗ ਚੀਜ਼ ਆ, ਲਾਅ ਆਫ ਅਟਰੈਕਸ਼ਨ ਅਲੱਗ ਚੀਜ਼ ਆ। ਨਹੀਂ ਹੈਗੀ। ਉਹਦੇ ਵਿੱਚ ਲਾਅ ਆਫ ਅਟਰੈਕਸ਼ਨ ਦੇ ਵਿੱਚ ਵੀ ਮਤਲਬ ਯੂਨੀਵਰਸ ਕਿਹਾ ਹੋਇਆ ਵਾ ਪਰਮਾਤਮਾ ਨੂੰ, ਬਸ ਪਰਮਾਤਮਾ ਦੇ ਅਲੱਗ-ਅਲੱਗ ਨਾਮ ਲੈ ਲਏ। ਉਹਦੇ ਵਿੱਚ ਵੀ ਬਸ ਇਹੀ ਕਿਹਾ ਹੋਇਆ ਵਾ ਕਿ ਤੁਸੀਂ ਮੰਗੋ ਨਾ, ਬਸ ਪਰਮਾਤਮਾ ਦਾ ਸ਼ੁਕਰ ਕਰੋ। ਜੇ ਆਪਾਂ themagicbook ਪੜ੍ਹੀਏ, ਦ ਸੀਕਰੇਟ ਬੁੱਕ ਪੜ੍ਹੀਏ, ਉਹਦੇ 'ਚ ਵੀ ਇਹ ਕਿਹਾ। ਅਤੇ ਆਪਾਂ ਉਹ ਚੀਜ਼ਾਂ ਆਪਣੇ ਗੁਰਬਾਣੀ ਦੇ ਵਿੱਚ ਵੀ ਇਹ ਚੀਜ਼ਾਂ ਬਹੁਤ ਵਾਰ ਆਉਂਦੀਆਂ ਨੇ, ਪਰ ਮੈਂ ਮਤਲਬ ਹਜੇ ਇੰਨੀ ਗੁਰਬਾਣੀ ਸਮਝਦੀ ਨਹੀਂ, ਤਾਂ ਕਰਕੇ ਮੈਂ ਇੰਨਾ ਗੁਰਬਾਣੀ ਦਾ ਬਾਰੇ ਇੱਦਾਂ ਨਹੀਂ ਗੱਲ ਕਰਦੀ। ਪਰ ਮੈਨੂੰ ਉੱਦਾਂ ਪਤਾ ਕਿ ਗੁਰਬਾਣੀ 'ਚ ਬਹੁਤ ਸ਼ਕਤੀ ਆ, ਅਰਦਾਸ 'ਚ ਬਹੁਤ ਸ਼ਕਤੀ ਆ। ਮੈਂ ਗੁਰਬਾਣੀ ਪੜ੍ਹ ਪੜ੍ਹ ਕੇ, ਅਰਦਾਸ ਕਰ ਕਰਕੇ ਇੱਥੇ ਤੱਕ ਆਈ ਹਾਂ ਜਿੱਥੇ ਵੀ ਮੈਂ ਅੱਜ ਬੈਠੀ ਹਾਂ। ਪਰ ਮੈਂ ਸਿਰਫ ਇੰਨਾ ਕੁ ਕਹਿੰਦੀ ਹਾਂ ਕਿ ਜਿਵੇਂ ਅਰਦਾਸ ਮੈਂ ਕਰਦੀ ਹਾਂ, ਤੁਸੀਂ ਵੀ ਉੱਦਾਂ ਇੱਕ ਵਾਰ ਕਰਕੇ ਦੇਖੋ। ਮਤਲਬ ਨਾ ਹਰ ਗੱਲ 'ਚ ਤਰਕ ਜਿਹੀ ਨਾ ਕਰਨ ਲੱਗ ਜਾਇਆ ਕਰੋ। ਲੋਜਿਕ ਪੁੱਛਣਾ ਹੋਰ ਗੱਲ ਹੁੰਦੀ ਹੈ ਕਿ ਤੁਸੀਂ ਕਹਿੰਦੇ ਹੋ ਕਿ ਇਹਦਾ ਲੋਜਿਕ ਦੱਸੋ, ਕਿ ਤੁਸੀਂ ਕਹਿੰਦੇ ਹੋ ਕਿ ਇੱਦਾਂ ਅਰਦਾਸ ਕਰਨੀ ਹੈ, ਇਹਦੇ ਪਿੱਛੇ ਲੋਜਿਕ ਕੀ ਆ। ਉਹ ਬੰਦਾ ਇੱਥੇ ਮੈਂ ਕਲੀਅਰ ਕਰਨ ਨੂੰ ਬੈਠੀ ਹੋਈ ਹਾਂ, ਪਰ ਜੇ ਤੁਸੀਂ ਇੱਦਾਂ ਕਹਿਣ ਲੱਗ ਜਾਂਦੇ ਹੋ ਅਨਪੜ੍ਹ ਲੋਕ ਵਿਊਜ਼ ਲੈਣ ਦੇ ਮਾਰੇ ਲਾਅ ਆਫ ਅਟਰੈਕਸ਼ਨ ਉਹਦੇ ਨਾਲ ਕਨੈਕਟ ਕਰੀ ਜਾਂਦੇ ਨੇ, ਫਲਾਣਾ ਧਮਕਾਣਾ, ਤਾਂ ਉਹ ਫਿਰ ਗੁੱਸਾ ਜਿਹਾ ਲੱਗਦਾ। ਪਹਿਲੀ ਗੱਲ ਤਾਂ ਜੇ ਹੁਣ ਮੈਂ ਜਿਹੜਾ ਬੰਦਾ ਅਨਪੜ੍ਹ ਆ, ਉਹਨੂੰ ਲਾਅ ਆਫ ਅਟਰੈਕਸ਼ਨ ਦਾ ਊੜਾ ਨਹੀਂ ਸੌਰੀ ਐਲ ਨਹੀਂ ਪਤਾ ਉਹਨੂੰ, ਠੀਕ ਆ ਨਾ, ਉਹਨੂੰ ਉਹ ਨਹੀਂ ਪਤਾ ਹੈਗਾ, ਅਤੇ ਤੁਸੀਂ ਐਵੇਂ ਕਿਵੇਂ ਮਤਲਬ ਕਿ ਕਰ ਸਕਦੇ ਹੋ? ਪੜ੍ਹਿਆ ਲਿਖਿਆ ਬੰਦਾ ਹੀ ਇੱਦਾਂ ਕਰੂਗਾ ਨਾ ਕੋਈ ਆਪਣੀ ਚੀਜ਼ 'ਚ ਬਦਲਾਅ ਕਰਕੇ। ਹੁਣ ਇੱਕ ਮੈਂ ਵੀਡੀਓ ਸੁਣਦੀ ਸੀ ਕਿਸੇ ਦੀ, ਉਹ ਲੇਡੀ ਕਹਿੰਦੀ ਮੈਂ ਨਾ ਚਾਹ ਮੈਨੂੰ ਪਸੰਦ ਨਹੀਂ ਸੀਗੀ, ਮੈਨੂੰ ਚਾਹ ਪੀਣੀ ਮਤਲਬ ਸੱਚ ਮੈਨੂੰ ਕਹਿੰਦੀ ਚਾਹ ਪੀਣੀ ਬਹੁਤ ਪਸੰਦ ਸੀਗੀ। ਕਹਿੰਦੀ ਮੇਰੇ ਮਦਰ ਮੈਨੂੰ ਟੋਕਦੇ ਰਹਿੰਦੇ ਹੁੰਦੇ ਸੀ ਕਿ ਤੂੰ ਚਾਹ ਘੱਟ ਪੀ, ਚਾਹ ਘੱਟ ਪੀ। ਕਹਿੰਦੀ ਮੈਂ ਨਾ ਮਤਲਬ ਕਿ ਉਹਨੂੰ ਬੋਲਣਾ ਸ਼ੁਰੂ ਕਰਤਾ, ਜਦੋਂ ਵੀ ਮੈਂ ਚਾਹ ਪੀਣੀ ਮੈਂ ਕਹਿਣਾ ਜਿੰਨੀ ਵਾਰ ਮੈਂ ਚਾਹ ਪੀਂਦੀ ਹਾਂ ਉਨਾ ਹੀ ਮੇਰੇ ਕੋਲ ਪੈਸਾ ਆਉਂਦਾ, ਜਿੰਨੀ ਮੈਂ ਚਾਹ ਪੀਂਦੀ ਉਨਾ ਹੀ ਮੇਰੇ ਕੋਲ ਪੈਸਾ ਆਉਂਦਾ। ਕਹਿੰਦੀ ਮੈਨੂੰ ਦੁਨੀਆ ਦੇ ਚਾਰੇ ਪਾਸਿਓਂ ਪੈਸੇ ਹੀ ਪੈਸੇ ਆਉਣ ਲੱਗ ਗਏ। ਉਹਨੇ ਕੋਈ ਬੁੱਕ ਲਿਖੀ ਅਤੇ ਉਹਦੀ ਬੁੱਕ ਦੁਨੀਆ ਦੇ ਚਾਰੇ ਪਾਸੇ ਗਈ। ਅਤੇ ਕੋਈ ਬਹੁਤ ਪੁਰਾਣੀ ਗੱਲ ਨਹੀਂ ਹੈਗੀ ਇਹ, ਹੁਣੀ ਮਤਲਬ ਆਪਣੇ ਇੱਥੇ YouTube ਦੇ ਉੱਤੇ ਵੀਡੀਓ ਪਈ ਆ, ਤੁਸੀਂ ਟੀ ਮੈਨੀਫੈਸਟੇਸ਼ਨ ਲਿਖ ਕੇ ਸਰਚ ਕਰ ਸਕਦੇ ਹੋ। ਅਤੇ ਮਤਲਬ ਕਿ ਇਹ ਚੀਜ਼ਾਂ ਸੱਚ ਹੁੰਦੀਆਂ ਨੇ। ਇਹ ਜਿਹੜੀ ਦੁਨੀਆ ਨਾ, ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਤੁਹਾਨੂੰ ਮੈਂ ਦੱਸਾਂ, ਇੱਥੇ ਬਹੁਤ ਕੁਛ ਹੁੰਦਾ ਵਾ ਜਿਸ ਲੈਵਲ 'ਤੇ ਆਪਾਂ ਲੋਕਾਂ ਦੇ ਪਹੁੰਚ ਹੀ ਨਹੀਂ ਸਕਦੇ। ਕਿਤਾਬਾਂ ਤਾਂ ਮਤਲਬ ਕਿ ਮੈਂ ਕੀ ਦੱਸਾਂ ਵੀ ਮੈਂ ਕਿੰਨੀਆਂ ਕੁ ਪੜ੍ਹਤੀ ਹਾਂ ਸਭ ਦੇ ਉੱਤੇ, ਪਰ ਗੱਲ ਉਹ ਆ ਵੀ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੁੰਦਾ, ਅਜਮਾਉਣ ਦਾ ਫਾਇਦਾ ਹੁੰਦਾ। ਅਜਮਾ ਕੇ ਦੇਖੋ, ਜੋ ਚੀਜ਼ ਉੱਥੇ ਲਿਖੀ ਆ ਉਹਨੂੰ ਤੁਸੀਂ ਅਜਮਾ ਵੀ ਰਹੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਅਜਮਾ ਕੇ ਦੇਖੋ ਕਿ ਸਿਰਫ ਉਹ ਪੜ੍ਹਨ ਨਾਲ ਕੁਛ ਨਹੀਂ ਹੁੰਦਾ ਹੁੰਦਾ ਹੈਗਾ। ਪਾਠ ਕਰੋ, ਪਾਠ ਕਰਕੇ ਉਸ ਤੋਂ ਬਾਅਦ ਅਰਦਾਸ ਕਰੋ। ਮੈਂ ਆਪਣੀ ਹਰ ਵੀਡੀਓ ਦੇ ਵਿੱਚ ਇਹ ਕਹਿੰਦੀ ਹਾਂ, ਅਤੇ ਅਰਦਾਸ ਕਰੋ ਅਤੇ ਪਰ ਇੱਦਾਂ ਕਰੋ ਕਿ ਬਾਬਾ ਜੀ ਮੇਰੇ ਕੋਲ ਸਭ ਕੁਛ ਹੈਗਾ। ਹਾਂਜੀ, ਇੱਕ ਗੱਲ ਹੋਰ ਕਿ ਅਗਰ ਤੁਸੀਂ ਮਤਲਬ ਕਿ ਤੁਹਾਨੂੰ ਇਹ ਚੀਜ਼ ਪ੍ਰੋਬਲਮ ਆ ਰਹੀ ਹੈ ਨਾ ਕਿ ਤੁਸੀਂ ਉਸ ਮਤਲਬ ਕਿ ਇੱਦਾਂ ਨਹੀਂ ਅਰਦਾਸ ਕਰਨਾ ਚਾਹੁੰਦੇ, ਤੁਹਾਨੂੰ ਇਹੀ ਲੱਗਦਾ ਕਿ ਪਰਮਾਤਮਾ ਤੋਂ ਮੈਂ ਮੰਗਣਾ ਹੀ ਆ, ਤਾਂ ਤੁਸੀਂ ਨਾ ਫਿਰ ਇੱਕ ਗੱਲ ਹੋਰ ਕਰ ਸਕਦੇ ਹੋ ਕਿ ਜੋ ਕੁਛ ਤੁਹਾਨੂੰ ਹੁਣ ਤੱਕ ਰੱਬ ਨੇ ਦਿੱਤਾ, ਜੋ ਕੁਛ ਦਿੱਤਾ, ਤੁਸੀਂ ਉਹਦਾ ਸ਼ੁਕਰ ਕਰ ਦਿਆ ਕਰੋ।
ਫਿਰ ਵੀ ਤੁਸੀਂ ਉਸ ਲੈਵਲ ਦੇ ਉੱਤੇ ਪਹੁੰਚ ਜਾਓਗੇ ਜਿਹੜੇ ਲੈਵਲ ਦੇ ਉੱਤੇ ਤੁਸੀਂ ਜਾਣਾ ਚਾਹੁੰਦੇ ਹੋ, ਤੇ ਤੁਹਾਡੀ ਅਰਦਾਸ ਫਿਰ ਵੀ ਬਹੁਤ ਜਲਦੀ ਪੂਰੀ ਹੋਊਗੀ। ਫਿਰ ਵੀ ਤੁਸੀਂ ਮੰਗੋਗੇ ਹੀ ਪਰਮਾਤਮਾ ਤੋਂ, ਪਰ ਤੁਹਾਡੀ ਅਰਦਾਸ ਆ ਨਾ ਜਿਹੜੀ, ਉਹ ਬਹੁਤ ਬਹੁਤ ਜਲਦੀ ਪੂਰੀ ਹੋਣੀ ਆ। ਤੇ ਇੱਕ ਵਾਰ ਦੁਬਾਰਾ ਤੁਹਾਡਾ ਸਾਰਿਆਂ ਦਾ thank you ਮੇਰੀ ਉਹ ਵੀਡੀਓ ਨੂੰ ਪਿਆਰ ਦੇਣ ਲਈ। ਬਾਕੀ ਵੀਡੀਓਜ਼ ਨੂੰ ਵੀ ਐਵੇਂ ਹੀ ਪਿਆਰ ਦੇਵੋ। Thank you so much video ਨੂੰ ਐਂਡ ਤੱਕ ਦੇਖਣ ਦੇ ਲਈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you so much, thank you.